Two three.
ਕਰਤੀ ਹੂੰ।
ਉਹਦਾ ਕੰਮ ਕਰ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਖੜੇ ਦਾ ਖਾਲਸਾ ਖੂਹ ਕਵੀ ਰਾਜ ਭਾਈ ਧੰਨਾ ਸਿੰਘ ਜੀ ਦੇ ਸਥਾਨਾਂ ਤੇ ਮੁੱਖ ਸੇਵਾਦਾਰ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਨੇ ਇੱਕ ਉਪਦੇਸ਼ ਦਿੱਤਾ ਵਾ। ਉਹਨਾਂ ਕਿਹਾ ਵੀ ਜਿਸ ਤਰ੍ਹਾਂ ਬੱਚੇ ਦਾ ਜਦੋਂ ਜਨਮ ਦਿਨ ਹੁੰਦਾ ਨਾ, ਤੇ ਆਪਾਂ ਕੇਕ ਕੱਟਦੇ ਆ, ਤੇ ਆਪਾਂ ਉਪਰਾਲਾ ਕੀਤਾ, ਮਹਾਂਪੁਰਖਾਂ ਨੇ ਉਪਰਾਲਾ ਕੀਤਾ ਵਾ ਕਿ ਜਦੋਂ ਬੱਚੇ ਦਾ ਜਨਮ ਦਿਨ ਹੋਵੇ ਉਦੋਂ ਕੇਕ ਦੀ ਜਗ੍ਹਾ ਆਪਾਂ ਹੁਣ ਸਾਉਣ ਦਾ ਮਹੀਨਾ ਚੜ੍ਹਨਾ ਵਾ, ਬੜਾ ਵਧੀਆ ਮੌਸਮ ਆ, ਤੇ ਆਪਾਂ ਬੂਟੇ ਲਾਈਏ ਤਗੜੇ ਹੋ ਕੇ, ਜਿਹੜਾ ਵਾਤਾਵਰਨ ਆ ਉਹ ਸ਼ੁੱਧ ਹੋਵੇ ਤੇ ਹੋਰ ਗਰਮੀ ਤੋਂ, ਹੋਰ ਬਿਮਾਰੀਆਂ ਤੋਂ, ਜਿਹੜਾ ਏਸੀਆਂ ਤੋਂ ਬਚੀਏ। ਤੇ ਆਪਾਂ ਬੂਟਿਆਂ ਦੀ ਸੇਵਾ, ਅੱਜ ਇੱਕ ਬੱਚੀ ਦਾ ਜਨਮ ਦਿਨ ਸੀਗਾ, ਉਹਨੇ ਕੇਕ ਨਹੀਂ ਕੱਟਿਆ, ਉਹਨੇ ਇੱਥੇ ਗੁਰਦੁਆਰਾ ਸਾਹਿਬ ਬੂਟੇ ਜਿਹੜੇ ਲਿਆਂਦੇ ਆ, ਦੋ ਅੰਬ ਦੇ ਬੂਟੇ, ਇੱਕ ਅਮਰੂਦ ਦਾ ਬੂਟਾ, ਫਲਦਾਰ ਬੂਟੇ, ਨਿੰਮ ਵਗੈਰਾ ਹੋਰ ਬੂਟੇ ਫਲ ਵਾਲੇ ਲਾਈਏ। ਤਗੜੇ ਹੋ ਕੇ ਇਹ ਗੱਲ ਨੂੰ ਆਪਾਂ ਪਹਿਲ ਦਈਏ ਤੇ ਬੂਟੇ ਤਗੜੇ ਹੋ ਕੇ ਲਾਈਏ ਤੇ ਵਾਤਾਵਰਨ ਜਿਹੜਾ ਸ਼ੁੱਧ ਹੋਵੇ। ਅੱਜ ਉਹ ਬੱਚੀ ਨੇ ਉਪਰਾਲਾ ਕੀਤਾ, ਉਹਦਾ ਜਨਮ ਦਿਨ ਸੀਗਾ, ਉਹਨੇ ਕੇਕ ਨਾ ਕੱਟਦੇ ਹੋਏ ਇੱਥੇ ਗੁਰਦੁਆਰਾ ਖੜੇ ਦੇ ਖਾਲਸੇ ਵਿਖੇ ਇਹ ਬੂਟੇ ਜਿਹੜੇ ਆ ਸੇਵਾ ਦੇ ਵਿੱਚ ਭੇਟ ਕੀਤੇ ਆ ਤੇ ਅੱਜ ਇਹ ਸ਼ੁਰੂਆਤ ਕੀਤੀ ਗਈ ਆ। ਇਸੇ ਤਰ੍ਹਾਂ ਹੀ ਅੰਬਾਂ ਦੇ ਬੂਟੇ, ਜਾਮਣੂਆਂ ਦੇ, ਅਮਰੂਦਾਂ ਦੇ ਮਹਾਂਪੁਰਖਾਂ ਵੱਲੋਂ ਕੋ ਹੁਕਮ ਹੋਇਆ, ਤਗੜੇ ਹੋ ਕੇ ਆਪਾਂ ਬੂਟੇ ਜਿਹੜੇ ਆ ਇੱਥੇ ਬਾਬਾ ਧੰਨਾ ਸਿੰਘ ਜੀ ਦੀ ਪੱਤੀ ਇੱਥੇ ਲਾਉਣੇ ਆ ਤੇ ਆਪਾਂ ਵੱਧ ਚੜ੍ਹ ਕੇ ਇਹਨਾਂ ਨੂੰ ਪਾਲਣਾ ਬੱਚਿਆਂ ਦੇ ਵਾਂਗ। ਸਾਰੀ ਸੰਗਤ ਨੂੰ ਇਹ ਬੇਨਤੀ ਆ, ਤਗੜੇ ਹੋ ਕੇ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।